ਬਈ ਮੈਂ ਇੱਥੇ ਕਿਵੇਂ ਤੇ ਤੁਸੀਂ ਕੌਣ ਹੋ?
ਅਸੀਂ ਪੱਟੀਆਂ ਪੁੱਟੀਆਂ ਕਰਵਾਈਆਂ, ਅੱਜ ਤੈਨੂੰ ਹੋਸ਼ ਆਇਆ, ਪਰਮਾਤਮਾ ਦਾ ਸ਼ੁਕਰ ਹੈ ਕਈ ਦਿਨਾਂ ਬਾਅਦ।
ਤੇ ਬਈ ਪਿੰਡ ਕਿਹੜਾ ਇਹ?
ਪਿੰਡ ਹੈ ਬਾਈ ਇਹ ਸੰਗਤਪੁਰਾ। ਤੇਰਾ ਪਿੰਡ ਕਿਹੜਾ?
ਮੇਰੀ ਤਾਂ ਸਾਰੀ ਜ਼ਿੰਦਗੀ ਬਰਬਾਦ ਹੋ ਗਈ।
ਕੀ ਹੋਇਆ ਭਾਬੀ, ਰੋਈ ਕਾਹਤੋਂ ਜਾਨੀ ਆ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ। ਬਸ।
ਕਿਉਂ ਭਾਬੀ, ਵੀਰੇ ਨੇ ਕੁਛ ਕਹਿਤਾ?
ਤੈਨੂੰ ਕਿਹੜਾ ਪਤਾ ਨਹੀਂ ਅਮਨ, ਵੀ ਉਹ ਮੇਰੇ ਨਾਲ ਚੱਜ ਨਾਲ ਗੱਲ ਵੀ ਨਹੀਂ ਕਰਦੇ ਹੈਗੇ।
ਕਿਉਂ ਭਾਬੀ, ਇਹੀ ਜਿਹੀ ਕੀ ਗੱਲ ਹੋ ਗਈ ਤੁਹਾਡੇ 'ਚ?
ਪਤਾ ਨਹੀਂ ਅਮਨ, ਜਦੋਂ ਦੀ ਨਾ ਮੈਂ ਆਈ ਹਾਂ, ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੇ।
ਭਾਬੀ, ਵੀਰਾ ਨਾ ਕੰਮਾਂ ਕਾਰਾਂ 'ਚ ਰੁੱਝਿਆ ਹੋਊਗਾ, ਤਾਂ ਹੀ ਨਹੀਂ ਗੱਲ ਕਰਦਾ ਹੋਊਗਾ। ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਵੀਰਾ ਤਾਂ ਇੰਨਾ ਹਸਮੁੱਖ ਆ। ਕੋਈ ਨਾ, ਥੋੜੇ ਦਿਨਾਂ 'ਚ ਨਾ ਫਰਕ ਪੈ ਜਾਊਗਾ ਵੀਰੇ ਦਾ ਹੌਲੀ ਹੌਲੀ।
ਅੱਜ ਤਾਂ ਉਹਨਾਂ ਨੇ ਮੇਰੇ ਨਾਲ ਨਾ ਐਨੀ ਬਦਸਲੂਕੀ ਕੀਤੀ, ਮੈਨੂੰ ਧੱਕਾ ਮਾਰਿਆ। ਇਹਨਾਂ ਪਿੱਛੇ ਮੈਂ ਆਪਦਾ ਸਾਰਾ ਘਰ-ਬਾਰ ਛੱਡ ਕੇ ਆਈ ਹਾਂ ਤੇ ਇਹਨਾਂ ਨੂੰ ਪੂਰਾ ਕਦਰ ਵੀ ਨਹੀਂ।
ਹੈਂ ਭਾਬੀ, ਤੈਨੂੰ ਧੱਕਾ ਮਾਰਿਆ? ਕੋਈ ਗੱਲ ਨਹੀਂ, ਆਉਣ ਦੇ ਵੀਰੇ ਨੂੰ, ਮੈਂ ਕਰੂੰ ਉਹਦੇ ਨਾਲ ਗੱਲ। ਐਨੀ ਸੋਹਣੀ ਮੇਰੀ ਭਾਬੀ, ਉਹਨੇ ਕਿਵੇਂ ਧੱਕਾ ਮਾਰਿਆ? ਮਾਰ ਕੇ ਦੇਖੇ ਹੁਣ ਦੁਬਾਰਾ ਉਹ ਧੱਕਾ।
ਕੋਈ ਨਾ ਅਮਨ, ਤੂੰ ਰਹਿਣ ਦੇ, ਕਿਤੇ ਫਿਰ ਤੈਨੂੰ ਵੀ ਨਾ ਬੋਲਣ।
ਐਵੇਂ ਕਿਵੇਂ ਰਹਿਣ ਦੀ ਭਾਬੀ? ਉਹਦੇ ਤਾਂ ਮੈਂ ਬਣਾਉ ਰੇਲ, ਚਾਹੇ ਮੈਂ ਛੋਟੀ ਆ, ਐਨਾ ਕੁ ਹੱਕ ਤਾਂ ਹੈਗਾ ਮੇਰਾ।
ਦੇਖ ਅਮਨ, ਤੂੰ ਜਿਹੜੀ ਵੀ ਗੱਲ ਕਰੇਂਗੀ ਨਾ, ਥੋੜਾ ਜਿਹਾ ਟਕਿਆਈ ਨਾ ਕਰੀਂ। ਮੈਂ ਨਹੀਂ ਚਾਹੁੰਦੀ ਵੀ ਮੇਰੇ ਕਰਕੇ ਤੁਹਾਡੇ ਦੋਨਾਂ 'ਚ ਫਰਕ ਪਵੇ। ਮੇਰੀ ਤਾਂ ਕਿਸਮਤ 'ਚ ਹੀ ਦੁੱਖ ਲਿਖੇ ਹੋਏ ਨੇ।
ਕੋਈ ਗੱਲ ਨਹੀਂ, ਮੈਂ ਨਰਮਾਈ ਨਾਲ ਹੀ ਗੱਲ ਕਰੂੰਗੀ। ਨਾਲੇ ਮੈਂ ਤੇਰੀ ਨਣਦ ਨਹੀਂ ਹੈਗੀ, ਮੈਂ ਤੇਰੀ ਸਹੇਲੀ ਵੀ ਆ।
ਚੱਲ ਕੋਈ ਨਾ ਅਮਨ, ਮੈਨੂੰ ਤਾਂ ਆਹੀ ਡਰ ਹੈ ਵੀ ਕਿਤੇ ਤੈਨੂੰ ਨਾ ਕੁਛ ਕਹਿ ਦੇਵੇ ਤੇਰਾ ਵੀਰਾ।
ਐ ਨਹੀਂ ਕਹਿੰਦਾ ਵੀਰਾ, ਕੁਛ ਨਹੀਂ ਕਹਿੰਦਾ ਹੈਗਾ ਭਾਬੀ। ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਨਾਲ ਤੂੰ ਖੁਸ਼-ਖੁਸ਼ ਰਿਹਾ ਕਰ, ਐਵੇਂ ਉਦਾਸ ਜਿਹਾ ਮੂੰਹ ਨਾ ਤੇਰਾ ਸੋਹਣਾ ਨਹੀਂ ਲੱਗਦਾ ਹੈਗਾ। ਹੱਸੂ ਹੱਸੂ ਕਰਦਾ ਚਿਹਰਾ ਸੋਹਣਾ ਲੱਗਦਾ ਭਾਬੀ। ਠੀਕ ਹੈ, ਚੱਲ।
ਠੀਕ ਹੈ। ਲੈ ਦੇਖ ਲੈ, ਦੇਖਣ ਨੂੰ ਹੀ ਨਿੱਕੀ ਜਿਹੀ ਲੱਗਦੀ ਹੈ, ਗੱਲਾਂ ਤਾਂ ਬਹੁਤ ਸਿਆਣੀਆਂ ਕਰ ਗਈ। ਚੱਲ ਕੋਈ ਤਾਂ ਹੈਗਾ ਮੇਰੇ ਦੁੱਖ ਸਮਝਣ ਵਾਲਾ।
ਪਤਾ ਨਹੀਂ ਕਿੱਥੇ ਹੋਊਗਾ ਕਿੱਥੇ ਨਾ। ਨਪੁੱਤੇ ਤੇ ਆ ਵੀ ਚਿੰਤਾ ਹੈਗੀ, ਕਾਲਜਾ ਨਿਕਲ ਨਿਕਲ ਜਾਂਦਾ। ਘਰੇ ਸਬੂਤ ਪਹੁੰਚ ਗਿਆ ਹੋਵੇ ਤਾਂ ਵੀ। ਬੇ ਮੁੰਡਿਆ,
ਉਹ ਹਾਂ ਭੂਆ।
ਤੂੰ ਕਿੱਧਰ ਤੁਰ ਲਿਆ ਹੁਣ?
ਉਹ ਕਾਹਨੂੰ, ਮੈਂ ਤਾਂ ਖੇਤ ਜਾ ਗੇੜਾ ਮਾਰ ਕੇ ਨਾ ਇੱਧਰ ਨੂੰ ਮਾੜਾ ਜਿਹਾ, ਹੋਰ ਕੀ।
ਤੂੰ ਤਾਂ ਖੇਤ ਗੇੜਾ ਮਾਰਿਆ, ਪਰ ਮੈਂ ਤੈਨੂੰ ਐ ਤੈਨੂੰ ਪਤਾ ਲੱਗਿਆ?
ਕੀ ਪਤਾ ਲੱਗਿਆ? ਕੀ ਕਹੀ ਨਹੀਂ ਤੂੰ?
ਜੱਸਾ ਪਹੁੰਚ ਗਿਆ ਘਰੇ।
ਉਹ ਲੈ ਦੱਸ ਭੂਆ, ਪਹੁੰਚ ਗਈ ਹੋਊਗਾ। ਉਹਦੇ ਮੈਂ ਜਾਤ ਆਇਆ ਸੀ ਨਾਲੇ ਰਾਤ ਨੂੰ ਸਾਰੇ ਕਿਤੇ ਦੇਖਿਆ, ਜੇ ਹੁੰਦਾ ਉੱਥੇ ਫਿਰਦਾ ਹੁੰਦਾ, ਉਹ ਤਾਂ ਘਰੇ ਹੋਊਗਾ ਅਗਲਾ ਹੁਣ।
ਨਹੀਂ, ਮੇਰਾ ਮਨ ਨਹੀਂ ਕਹਿੰਦਾ ਹੈਗਾ, ਪਤਾ ਨਹੀਂ ਕਿਉਂ ਮੇਰਾ ਚਿੱਤ ਕਾਲੇ ਪਈ ਜਾਂਦਾ।
ਭੂਆ ਤੂੰ ਤਾਂ ਵੀ ਬੇਫਾਲਤੂ ਸੋਚੀ ਜਾਂਦੀ ਐ, ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੁਣ ਨੂੰ ਪਤਾ ਨਾ ਲੱਗਦੀ ਦੱਸ।
ਨਹੀਂ ਗੁਰੂ, ਪਤੇ ਵਾਲੀ ਗੱਲ ਤਾਂ ਵੱਖਰੀ ਹੈ, ਪਰ ਜਿਹੜਾ ਮੈਂ ਦੇਖ ਰਹੀ ਹਾਂ ਨਾ, ਕਈ ਦਿਨਾਂ ਤੋਂ ਇਹਨਾਂ ਦੇ ਰੰਗ ਢੰਗ ਜਿਹੇ ਬਦਲੇ ਹੋਏ ਨੇ, ਮੈਨੂੰ ਇਸੇ ਗੱਲ ਦਾ ਫਿਕਰ ਹੈ।
ਫਿਰ ਤੂੰ ਫਿਕਰ ਨਾ ਕਰਿਆ ਕਰ, ਜੇ ਰੰਗ ਢੰਗ ਬਦਲੇ ਹੋਣੇ ਨਾ ਆਪਾਂ ਸਾਰਾ ਕੁਝ ਬਦਲਣ ਜਾਣਦੇ ਆਪਾਂ ਅੱਗੋਂ ਵੀ ਅਗਲਿਆਂ ਦਾ, ਠੀਕ ਹੈ ਨਾ? ਤੂੰ ਹੀ ਸੋਚ ਸੋਚ ਨਾ ਅੱਧੀ ਟੈਨਸ਼ਨ ਤਾਂ ਹੀ ਪਾ ਰੱਖੀ ਆ ਦੱਸ।
ਲੈ ਫੇਰ ਕੀ ਬਣੂਗਾ? ਉਹੀ ਗੱਲ ਹੈ ਕਿ ਪਹਾੜੋਂ ਨਿਕਲਿਆ ਚੋਰ ਝਗੜੂ, ਫੇਰ ਕੀ ਬਣਦਾ ਬਾਅਦ ਚੋਂ?
ਉਹ ਐ ਕੀ ਹੋਣ ਲੱਗ ਰਿਹਾ ਭੂਆ, ਹੁਣ ਜੱ- ਜੱਸਾ ਜਿੱਥੇ ਵੀ ਹੈਗਾ ਨਾ ਅਗਲਾ ਚੰਗਾ ਭਲਾ ਠੀਕ ਠਾਕ ਹੈ, ਅੱਧੀ ਸੋਚ ਸੋਚ ਕੇ ਤਾਂ ਤੂੰ ਅਗਲੇ ਨੂੰ ਟੈਨਸ਼ਨ ਪਾ ਦੇ।
ਨਹੀਂ ਨਹੀਂ ਗੁਰੂ, ਤੂੰ ਕਹੀ ਜਾਂਦਾ ਪਰ ਮੇਰਾ ਮਨ ਨਹੀਂ ਮੰਨਦਾ। ਮੈਨੂੰ ਤਾਂ ਐ ਵੀ ਕਿਰਾ ਐ ਪਤਾ ਲੱਗ ਜੇ ਵੀ ਹੈ ਉਹ ਚੰਗਾ ਭਲਾ ਭਾਗ ਗਿਆ ਕਰੇ ਜਾਂ ਨਹੀਂ।
ਭੂਆ ਫਿਰ ਹੁਣ ਮੈਂ ਕੀ ਕਰਾਂ, ਜੇ ਕੋਈ ਉਹਦਾ ਥਾਂ ਟਿਕਾਣਾ ਪਤਾ ਹੋਵੇ ਬੰਦਾ ਚੱਲ ਜਾ ਵੀ ਆਵੇ, ਕੋਈ ਖਬਰਸਾਰ ਲੈ ਆਵੇ ਦੱਸ।
ਅੱਛਾ ਜਾ ਆਵੇਂਗਾ ਤੂੰ?
ਉਹ ਜਾ ਤਾਂ ਆਊਂਗਾ ਭੂਆ, ਹੁਣ ਪਤਾ ਵੀ ਲੱਗੇ ਰਹਿੰਦਾ ਕਿੱਥੇ ਹੈ, ਨਾ ਤਾਂ ਕੁਛ ਦੱਸਦਾ ਨਾ ਪੁੱਛਦਾ।
ਮੈਂ ਦੱਸ ਦਿੰਦੀ ਆ ਤੈਨੂੰ, ਤੇਰੀ ਭੂਆ ਦੀ ਨੂੰਹ ਨਹੀਂ ਹੈਗੀ ਆਮਨ,
ਅੱਛਾ ਅਮਨ, ਹਾਂ।
ਉਹ ਤੇਰੀ ਭਾਬੀ ਨੂੰ ਪਤਾ ਹੈ, ਉਹ ਜਾ ਕੇ ਆਈ ਸੀ।
ਇੰਨਾ ਕੁਛ ਹੋਈ ਜਾਂਦਾ ਮਗਰੋਂ ਮੈਨੂੰ ਦੱਸਦੀ ਨਹੀਂ ਹੈ।
ਨਾ ਉਹ ਮੇਰੇ ਕੋਲੇ ਆਈ ਸੀ ਉਹਦੇ, ਮੈਨੂੰ ਦੱਸ ਕੇ ਗਈ ਸੀ। ਮੈਂ ਤਾਂ ਫੇਰ ਵੀ ਅਣਸੁਣੀ ਕਰਤੀ ਸੀ, ਪਰ ਹੁਣ ਜਿੱਦੇ ਦਾ ਉਹ ਆ ਕੇ ਗਿਆ ਵਿਆਹ 'ਚ, ਉਦੋਂ ਦਾ ਨਾ ਮੈਨੂੰ ਬਸ ਠੀਕ ਜਿਹਾ ਨਹੀਂ ਲੱਗਦਾ ਕੁਛ।
ਚੱਲ ਭੂਆ ਤੂੰ ਐਂ ਕਰ, ਉਹਨੂੰ ਅਮਨ ਨੂੰ ਕਹਿ ਕੇ ਨਾ ਉਹਦਾ ਪਤਾ ਪੁੱਛ, ਮੈਂ ਜਾ ਆਉਣਾ ਦੱਸ, ਨਾਲੇ ਤੇਰਾ ਵੀ ਮਨ ਖੜ ਜਾਊਗਾ।
ਲੈ ਕਹਿਣਾ ਕੀ ਹੈ, ਤੇਰੇ ਕੋਲ ਫੋਨ ਨੰਬਰ ਹੈਗਾ, ਤੂੰ ਫੋਨ ਕਰਕੇ ਪੁੱਛ ਲੈ।
ਵਾਹ, ਚੱਲ ਮੈਂ ਫੋਨ ਲਾ ਕੇ ਪੁੱਛ ਲੈਣਾ, ਠੀਕ ਹੈ ਨਾ, ਉੱਥੇ ਜਾ ਆਉਂਗਾ।
ਕੋਈ ਗੱਲ ਨਹੀਂ ਮੇਰੇ ਪੁੱਤ, ਜਾ ਆ ਤੂੰ, ਨਾਲੇ ਤਾਂ ਮੇਰਾ ਦਿਲ ਟਿਕ ਜੂਗਾ, ਨਾਲੇ ਉਹਦਾ ਪਤਾ ਲੱਗ ਜੂਗਾ, ਨਾਲੇ ਉਹਨੂੰ ਵੀ ਐ ਹੋ ਜੂਗਾ ਵੀ ਮੇਰੇ ਕੋਲੇ ਆ ਗਿਆ ਮੇਰਾ ਭਾਈ।
ਉਹ ਇੱਕ ਤਾਂ ਭੂਆ ਨਾ ਤੇਰਾ ਵੀ ਨਹੀਂ ਹਿਸਾਬ ਆਉਂਦਾ, ਕਦੇ ਤਾਂ ਉਹਨੂੰ ਮਿੰਟਾਂ 'ਚ ਹੀ ਗਾਲਾਂ ਦੇਣ ਮੜ ਜਾਂਦੀਆਂ, ਕਦੇ ਤੈਨੂੰ ਤੇ ਲਾਡ ਪਿਆਰ ਜਾਗ ਜਾਂਦਾ ਦੱਸ।
ਲੈ ਦੱਸ ਹੁਣ ਗਾਲਾਂ ਉਹੀ ਗੱਲ ਆ, ਮਾਂ ਪਿਓ ਦਿੰਦਾ ਹੁੰਦਾ ਆਪਦੇ ਧੀ ਪੁੱਤ ਨੂੰ ਜੇ ਕੋਈ ਗਲਤੀ ਕਰੇ ਤਾਂ। ਫਿਰ ਹੁਣ ਕੀ ਕਰਾਂ, ਮੋਹ ਪਿਆਰਾ ਵੱਖੋ ਵੱਖ ਹੁੰਦਾ।
ਚੱਲ ਤੂੰ ਕੋਈ ਨਾ ਜ਼ਿਆਦਾ ਨਾ ਸੋਚਿਆ ਕਰ, ਤੇ ਬਾਕੀ ਮੈਂ ਅੱਜੇ ਜਾ ਆਉਣਾ ਦੱਸ।
ਚਾਹੇ ਜਾਏ ਚਾਹੇ ਕੁਛ ਵੀ ਹੋ ਜੇ ਗੁਰੂ, ਨੌਹਾਂ ਨੂੰ ਮਾਸ ਕਦੇ ਦੂਰ ਨਹੀਂ ਹੁੰਦਾ।
ਹਾਂ
ਕਿੰਨੀ ਗਾਲਾਂ ਦੇ ਲਾਂ, ਕਿੰਨੀ ਕੁਛ ਕਰ ਲਾਂ ਚਾਹੁੰਦੇ, ਫਿਰ ਵੀ ਪੁੱਤ ਤਾਂ ਮੇਰਾ ਹੀ ਹੈ।
ਚੱਲ ਕੋਈ ਨਹੀਂ ਭੂਆ, ਤਾਂ ਮੈਂ ਸਮਝਦਾ ਤੇਰੀ ਗੱਲ, ਤੇ ਬਾਕੀ ਨਾ ਮੈਂ ਤੇਰੀ ਇਹ ਚਿੰਤਾ ਮੱਜੇ ਨਿਬੇੜਦਾ, ਉਹ ਭਾਬੀ ਨੂੰ ਕਰਕੇ ਫੋਨ ਨਾ ਮੱਜੇ ਪੁੱਛ ਕੇ ਡਰੈਸ ਡਰੂਸ ਜਾਂ ਉਹਦਾ ਸਾਰਾ ਕੁਛ ਅੱਜੇ ਜਾ ਕੇ ਆਉਣਾ ਮੈਂ, ਠੀਕ ਹੈ?
ਚੰਗਾ ਪੁੱਤ, ਤੂੰ ਐ ਕਰੀ ਫਿਰ ਖੇਤ ਜਾ ਕੇ ਨਾ ਉੱਥੇ ਹੀ ਫੋਨ ਲਾ ਲਈ ਪੜਦੇ ਜੇ ਨਾਲ।
ਅੱਛਾ ਅੱਛਾ, ਚੱਲ ਕੋਈ ਨਹੀਂ, ਉੱਥੇ ਮੈਂ ਖੇਤ 'ਚ ਮੜਾ ਬੋਚ ਵਾਚ ਕੇ ਲਾ ਲੂੰਗਾ ਕਿਸੇ ਤੋਂ, ਠੀਕ ਹੈ?
ਚੰਗਾ ਚੱਲ ਕਰਦੀ ਆ ਮੈਂ ਵੀ ਕੰਮ, ਅੱਗੇ ਤਾਂ ਸਿੰਮੂ ਕਰ ਲੈਂਦੀ ਸੀ, ਹੁਣ ਤਾਂ ਆਪ ਨੂੰ ਇਹ ਕਰਨੇ ਪੈਣਗੇ ਸਾਰੇ।
ਹਾਂ ਚੱਲ ਚੰਗਾ ਭੂਆ ਫਿਰ। ਹਾਂ ਨਿਬੇੜ ਲੈ।
ਅੰਦਰ ਵੜਨ ਨੂੰ ਵੀ ਜੀ ਨਹੀਂ ਕਰਦਾ, ਘਰ ਸੁੰਨਾ ਹੋ ਗਿਆ ਜਾਣੀ ਦੀ ਤੋਰ ਕੇ ਕੁੜੀ ਨੂੰ।
ਓਏ ਓਏ ਰੱਬਾ।
ਸ਼ੁਕਰ ਆ ਹੋਸ਼ ਆ ਗਿਆ ਮੁੰਡੇ ਨੂੰ। ਪੈ ਜਾ ਪੈ ਜਾ ਵੀਰੇ, ਪੈ ਜਾ, ਕੋਈ ਨਾ ਕੋਈ ਨਾ ਪੈ ਜਾ, ਦੱਸਾਂਗੇ ਤੈਨੂੰ ਸਭ ਕੁਛ। ਪਤਾ ਨਹੀਂ ਕਿੱਥੇ ਰਹਿ ਗਈ, ਨਾ ਮੈਨੂੰ ਇਕੱਲੇ ਨੂੰ ਛੱਡ ਕੇ ਜਾ ਸਕਦਾ, ਇਹ ਵੀ ਅਜੇ ਤੱਕ ਆਈ ਨਹੀਂ, ਪਤਾ ਨਹੀਂ ਕਦੋਂ ਆਊਗੀ। ਸ਼ੁਕਰ ਆ ਤੂੰ ਆ ਗਈ ਐ, ਕਿੱਥੇ ਰਹਿ ਗਈ ਸੀ, ਇੰਨਾ ਟਾਈਮ ਹੋ ਗਿਆ।
ਕਿਉਂ, ਕੀ ਹੋ ਗਿਆ? ਉਹ ਤਾਂ ਮੈਂ ਉੱਥੇ ਭੈਣ ਮਿਲ ਗਈ ਸੀ, ਉਹਦੇ ਨਾਲ ਗੱਲਾਂ ਕਰਨ ਲੱਗ ਗਈ ਸੀ।
ਉਹ ਮੁੰਡੇ ਨੂੰ ਹੋਸ਼ ਆ ਗਿਆ।
ਹੈਂ, ਸੱਚੀ? ਸ਼ੁਕਰ ਆ ਫਿਰ ਤਾਂ ਵਾਹਿਗੁਰੂ ਦਾ।
ਹੋਰ ਮੈਨੂੰ ਤਾਂ ਆਪ ਬੜੀ ਟੈਨਸ਼ਨ ਸੀ, ਸ਼ੁਕਰ ਹੈ ਪਰਮਾਤਮਾ ਦਾ ਹੋਸ਼ ਆ ਗਿਆ ਮੁੰਡੇ ਨੂੰ।
ਅੱਛਾ, ਕੁਛ ਦੱਸਿਆ ਉਹਨੇ ਮੈਂ ਕਿੱਥੋਂ ਦਾ?
ਨਹੀਂ ਦੱਸਿਆ ਨਹੀਂ ਉਹਨੇ ਕੁਛ ਵੀ, ਅਤੇ ਉਹਨੂੰ ਮੈਂ ਇੱਕ ਵਾਰੀ ਦੁਬਾਰਾ ਪਾਤਾ।
ਹਾਂ,
ਚੱਲ ਠੀਕ ਹੈ, ਜੇ ਉਹ ਉੱਠੇ ਨਾ ਤਾਂ ਉਹਨੂੰ ਚਾਹ ਪਾਣੀ ਪਿਲਾ ਦੀ, ਅਤੇ ਮੈਂ ਕੰਮ ਜਾ ਕੇ ਆਉਣਾ, ਫਿਰ ਆ ਕੇ ਦੇਖਦੇ ਹਾਂ। ਹੈਂ,
ਠੀਕ ਹੈ ਜੀ।
ਚਲੋ ਉਹਦਾ ਧਿਆਨ ਰੱਖੀ, ਇਕੱਲੇ ਨੂੰ ਨਾ ਛੱਡੀ ਉਹਨੂੰ, ਠੀਕ ਹੈ।
ਠੀਕ ਹੈ ਜੀ। ਸ਼ੁਕਰ ਆ ਰੱਬ ਦਾ, ਉਹਨੂੰ ਵਿਚਾਰੇ ਨੂੰ ਹੋਸ਼ ਆਈ। ਚਲੋ ਪਰਮਾਤਮਾ ਜਲਦੀ ਜਲਦੀ ਉਹਨੂੰ ਇਹ ਵੀ ਪਤਾ ਲੱਗ ਜਾਏ ਮੈਂ ਕੌਣ ਆ, ਕਿੱਥੋਂ ਆਇਆ। ਵਾਹਿਗੁਰੂ ਸਰਬੱਤ ਦਾ ਭਲਾ ਕਰੀ।
ਹੈਲੋ ਬੁਲਬੁਲ, ਯਾਰ ਤੇਰੀਆਂ ਇਹ ਚੰਗੀਆਂ ਗੱਲਾਂ ਨੇ?
ਹੈਲੋ।
ਨਾ ਤੂੰ ਫੋਨ ਚੱਕਦੀ ਆ, ਨਾ ਤੂੰ ਕੁਛ ਦੱਸਿਆ ਕਰਿਆ। ਮੈਂ ਉੱਥੇ ਇੰਨਾ ਚਿਰ ਖੜ ਕੇ ਆ ਗਿਆ।
ਹੂੰ ਮੇਰੀ ਮਰਜ਼ੀ, ਮੈਂ ਫੋਨ ਚੱਕਾਂ ਨਾ ਚੱਕਾਂ, ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ?
ਓ ਯਾਰ ਕਮਰਜੀ ਵਾਲੀ ਕੀ ਗੱਲ ਐ ਚ?
ਮੈਂ ਮੈਂ ਜਦੋਂ ਫੋਨ ਕਰੇ ਸੀ ਉਦੋਂ ਤਾਂ ਚੱਕੇ ਨਹੀਂ ਫੋਨ। ਹੈ?
ਓ ਯਾਰ ਮੇਰਾ ਫੋਨ ਸਾਇਲੈਂਟ ਦੀ, ਮੈਨੂੰ ਪਤਾ ਨਹੀਂ ਲੱਗਿਆ। ਜਦੋਂ ਮੈਂ ਕੀਤੇ ਸੀ ਉੱਥੇ ਖੜਿਆ ਸੀਗਾ, ਉਹ ਤਾਂ ਤੂੰ ਚੱਕੇ ਨਹੀਂ ਹੈਗੇ। ਫੇਰ ਕਰੀ ਜਾ ਫੋਨ ਕਿੰਨੇ ਮਰਜ਼ੀ, ਉਹਦਾ ਕੀ ਫਾਇਦਾ?
ਪਤਾ ਕਿਉਂ ਨਹੀਂ ਲੱਗਿਆ ਸੀ? ਤੁਸੀਂ ਤਾਂ ਖਹਿੜਾ ਛੁਡਾਉਣ ਨੂੰ ਫਿਰਦੇ ਹੋ ਮੇਰੇ ਤੋਂ।
ਅੱਛਾ, ਮੈਂ ਖੜਾ ਛਡਾਉਣ ਨੂੰ ਫਿਰਦਾ ਹੈ? ਵਾਹ ਜੀ ਵਾਹ। ਫੋਨ ਤੂੰ ਨਾ ਚੱਕਿਆ, ਆਈ ਉੱਥੇ ਤੂੰ ਨਹੀਂ, ਖਹਿੜਾ ਮੈਂ ਛਡਾਉਣ ਨੂੰ ਫਿਰਦਾ ਹੈ।
ਮੇਰੀ ਗੱਲ ਸੁਣੋ, ਮੈਂ ਨਾ ਹੁਣ ਆਪਦੀ ਮਾਸੀ ਦੇ ਘਰੇ ਜਾਈ ਜਾਂਦੀ ਹਾਂ, ਠੀਕ ਹੈ? ਉਹਨਾਂ ਦੀ ਕੁੜੀ ਦਾ ਵਿਆਹ ਹੈ, ਠੀਕ ਹੈ?
ਅੱਛਾ, ਹੁਣ ਹੁਣ ਦੱਸ ਰਹੀ ਹੈ ਤੂੰ?
ਇਹ
ਹਲੇ ਵੀ ਕੀ ਲੋੜ ਤੀ? ਜਦੋਂ ਵਿਆਹ ਹੋ ਜਾਂਦਾ, ਇਦੋਂ ਬਾਅਦ ਚ ਪੰਜੀਰੀ ਪੰਜੂਰੀ ਵਾਲੇ ਆ ਜਾਂਦੇ, ਫੇਰ ਦੱਸ ਦਿੰਦੀ।
ਮੇਰੇ ਨਾਲ ਬਹੁਤੀ ਨਾ ਬਹਿਸ ਨਾ ਕਰੋ ਤੁਸੀਂ, ਠੀਕ ਹੈ?
ਹਾਂ।
ਜਿੰਨਾ ਕੰਮ ਕਿਹਾ ਨਾ ਤੁਸੀਂ ਓਨਾ ਕਰੋ। ਕੀ ਬਣਿਆ ਮੇਰੇ ਕੰਮ ਦਾ, ਹੋਇਆ ਕਿ ਨਹੀਂ?
ਓ ਯਾਰ ਕੰਮ ਹੁੰਦਾ ਹੀ ਹੋਊਗਾ, ਗਿੱਦੜ ਦੀ ਕਾਹਲੀ ਨਾਲ ਨਹੀਂ ਬੇਰ ਪੱਕਦੇ ਹੁੰਦੇ, ਠੀਕ ਹੈ? ਹੁਣ ਮਾੜੀ ਜਿਹੀ ਟਕਿਆਈ ਰੱਖ, ਜੋ ਤੈਨੂੰ ਕਹਿਤਾ ਕਰੂੰਗਾ ਤਾਂ ਕਰੂੰਗਾ।
ਹਾਂ ਹਾਂ, ਉਦੋਂ ਕਰੋਗੇ ਜਦੋਂ ਮੈਂ ਮਰ ਮੁੱਕ ਗਈ।
ਓਏ ਯਾਰ ਨਹੀਂ, ਤੂੰ ਬਸ ਥੋੜਾ ਜਿਹਾ ਸਬਰ ਰੱਖ, ਕੰਮ ਤਾਂ ਹੋ ਗਿਆ ਬਸ। ਤੂੰ ਪਰ ਆਹ ਕੰਮ ਨਾ ਕਰ, ਮੇਰਾ ਤਾਂ ਪਹਿਲਾਂ ਹੀ ਦਿਲ ਘਟਣੋਂ ਨਹੀਂ ਹਟਦਾ ਹੈਗਾ, ਉੱਤੋਂ ਤੂੰ ਜਦੋਂ ਫੋਨ ਨਹੀਂ ਚੱਕਦੀ ਐ ਹੁੰਦਾ ਵੀ ਲੈ ਮੈਂ ਤਾਂ ਚਬਾਤੇ ਛੋਲੇ ਕਾਬਲੀ।
ਠੀਕ ਹੈ, ਚੱਕ ਲਿਆ ਕਰਾਂਗੀ ਫੋਨ, ਪਰ ਜਲਦੀ ਜਲਦੀ ਇਹ ਕੰਮ ਕਰ ਲਓ, ਠੀਕ ਹੈ?
ਹਾਂ ਹਾਂ, ਤੂੰ ਟੈਨਸ਼ਨ ਨਾ ਲੈ, ਚੰਗਾ ਧਿਆਨ ਨਾਲ ਜਾਈਂ।
ਠੀਕ ਹੈ, ਬਾਏ।
ਚੰਗਾ, ਬਾਏ।
ਬਈ ਮੈਂ ਇੱਥੇ ਕਿਵੇਂ ਤੇ ਤੁਸੀਂ ਕੌਣ ਹੋ?
ਬਾਈ ਜੀ, ਤੂੰ ਕਈ ਦਿਨ ਪਹਿਲਾਂ ਸਾਨੂੰ ਮਿਲਿਆ ਸੀ ਸੜਕ 'ਤੇ ਪਿਆ, ਸਾਨੂੰ ਤਾਂ ਪਤਾ ਨਹੀਂ ਕੌਣ ਆ ਤੂੰ,
ਅੱਛਾ। ਅੱਛਾ।
ਅਤੇ ਅਸੀਂ ਤੈਨੂੰ ਚੁੱਕ ਕੇ ਲੈ ਆਏ ਸੀ, ਤੇਰੇ ਸਾਹ ਚੱਲਦੇ ਸੀਗੇ ਅਤੇ ਸੱਟਾਂ ਬਹੁਤ ਵੱਜੀਆਂ ਸੀ, ਚੱਕ ਕੇ ਲਿਆਏ, ਕਈ ਦਿਨਾਂ ਦੀ ਗੱਲ ਹੈ।
ਅੱਛਾ।
ਅਸੀਂ ਪੱਟੀਆਂ ਪੁੱਟੀਆਂ ਕਰਵਾਈਆਂ, ਅੱਜ ਤੈਨੂੰ ਹੋਸ਼ ਆਇਆ, ਪਰਮਾਤਮਾ ਦਾ ਸ਼ੁਕਰ ਹੈ ਕਈ ਦਿਨਾਂ ਬਾਅਦ।
ਤੇ ਬਈ ਪਿੰਡ ਕਿਹੜਾ ਇਹ?
ਪਿੰਡ ਹੈ ਬਾਈ ਇਹ ਸੰਗਤਪੁਰਾ। ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਤਾਂ ਬਈ ਲਹਿਰਾ।
ਲਹਿਰਾ ਆ, ਲਹਿਰਾ ਗਾਗਾ।
ਹਾਂ ਬਈ, ਉਹੀ ਲਹਿਰਾ ਗਾਗਾ।
ਅੱਛਾ, ਚੱਲ ਕੋਈ ਨਾ, ਮੈਂ ਫਿਰ ਤੇਰਾ ਪਰਿਵਾਰ ਦਾ ਨੰਬਰ ਜਾਂ ਐਡਰੈਸ ਮੈਨੂੰ ਦੱਸ, ਮੈਂ ਕਹਿ ਆਉਣਾ ਜਾ ਕੇ।
ਬਈ ਪਰਿਵਾਰ ਦਾ ਐਡਰੈਸ ਤਾਂ ਆਈਂ ਹੈ ਵੀ ਘਰੇ ਹੋਰ ਤਾਂ ਕੋਈ ਹੈ ਨਹੀਂ, ਮੈਂ ਤੇ ਮੇਰੇ ਘਰ ਵਾਲੀ ਹਾਂ, ਤੇ ਉਹਦੇ ਕੋਲੇ ਬਈ ਫੋਨ ਨਹੀਂ ਹੈਗਾ।
ਅੱਛਾ। ਅੱਛਾ, ਕੋਈ ਨਹੀਂ, ਮੈਨੂੰ ਐਡਰੈਸ ਦੱਸ, ਮੈਂ ਜਾ ਕੇ ਕਹਿ ਆਉਣਾ।
ਨਾ ਕੋਈ ਨਾ ਬਈ, ਬਸ ਮੈਂ ਵੀ ਹੁਣ ਜਾਊਂਗਾ ਹੀ।
ਨਹੀਂ, ਤੇਰਾ ਜਾਣ ਵਾਲੀ ਅਜੇ ਹਾਲਾਤ ਹੈ ਨਹੀਂ ਵੀਰੇ, ਤੈਨੂੰ ਬਹੁਤ ਸੱਟਾਂ ਲੱਗੀਆਂ, ਬਹੁਤ ਦਿਨਾਂ ਬਾਅਦ ਤੈਨੂੰ ਹੋਸ਼ ਆਇਆ, ਅਜੇ ਜਾਣ ਦੀ ਤੈਨੂੰ ਕੀ ਕਾਹਲੀ ਹੈ?
ਇੰਨੇ ਨਹੀਂ ਬਈ, ਪਤਾ ਗੱਲ ਕੀ ਹੈ, ਇੰਨੇ ਦਿਨ ਹੋ ਗਏ, ਉਹਦਾ ਵੀ ਪਤਾ ਨਹੀਂ ਮੇਰੇ ਘਰ ਵਾਲੀ ਦਾ ਕੀ ਹਾਲ ਹੋਊਗਾ, ਕਿੱਥੇ ਕਿੱਥੇ ਭਾਲਦੀ ਫਿਰਦੀ ਹੋਊਗੀ।
ਦਿਨ ਤਾਂ ਚੱਲ ਤੇਰੀ ਗੱਲ ਸਹੀ ਹੈ, ਬਹੁਤ ਹੋ ਗਏ, ਪਰ ਚਲੋ ਫਿਰ ਐਂ ਆ ਵੀ ਮੈਂ ਤੇਰੇ ਨਾਲ ਚੱਲੂੰਗਾ, ਤੈਨੂੰ ਇਕੱਲੇ ਨੂੰ ਨਹੀਂ ਜਾਣ ਦਿੰਦਾ, ਤੇਰੀ ਹਾਲਾਤ ਬਹੁਤ ਨਾਜ਼ੁਕ ਹੈ।
ਕੋਈ ਨਾ ਬਈ, ਤੁਸੀਂ ਆਪਦੇ ਕੰਮ ਕਰ ਲਓ। ਤੁਸੀਂ ਤੁਸੀਂ ਮੇਰੀ ਬਈ ਅਸੀਂ ਇੰਨਾ ਇੰਨੇ ਦਿਨ ਮੇਰੀ ਸਾਂਭ ਸੰਭਾਲ ਕਰੀ, ਬਸ ਇੰਨੀ ਬਹੁਤ ਹੈ ਭਰਾਵਾ।
ਨਹੀਂ ਕੰਮ ਉਹ ਨਹੀਂ, ਮੈਂ ਤੈਨੂੰ ਹੁਣ ਇਸ ਹਾਲਾਤ 'ਚ ਜਾਣ ਨਹੀਂ ਦਿੰਦਾ ਬਾਈ। ਇੰਨੇ ਦਿਨ ਤੈਨੂੰ ਰੱਖਿਆ, ਹੁਣ ਤੈਨੂੰ ਫੇਰ ਕੁਛ ਹੋ ਜੇ ਫਿਰ ਕੀ ਫਾਇਦਾ ਹੋਇਆ ਤੈਨੂੰ ਚੁੱਕ ਕੇ ਲਿਆਉਣ ਦਾ, ਇੰਨੇ ਦਿਨ ਤੇਰੀ ਸੰਭਾਲ ਕਰਨ ਦਾ। ਮੈਂ ਤੇਰੇ ਨਾਲ ਚੱਲੂੰਗਾ, ਤੂੰ ਫਿਕਰ ਨਾ ਕਰ।
ਠੀਕ ਹੈ ਬਈ, ਤੁਹਾਡਾ ਬਹੁਤ ਧੰਨਵਾਦ ਵੀਰੇ।
ਚੱਲ ਠੀਕ ਆ, ਤੂੰ ਹੁਣ ਰੈਸਟ ਕਰ, ਆਰਾਮ ਕਰ, ਤੇ ਮੈਂ ਥੋੜ੍ਹਾ ਜਿਹਾ ਕੰਮ ਹੈ ਜਾ ਕੇ ਆਵਾਂ, ਫਿਰ ਆਪਾਂ ਚੱਲਦੇ ਹਾਂ। ਠੀਕ ਹੈ?
ਠੀਕ ਹੈ ਬਈ, ਠੀਕ ਹੈ, ਕੋਈ ਨਹੀਂ ਬਈ, ਮੈਂ ਪੈ ਜਾਊਂਗਾ।
ਪੈ ਜਾ।
ਇੰਨੇ ਦਿਨ ਹੋ ਗਏ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਉਹਦਾ ਪਤਾ ਨਹੀਂ ਕੀ ਹਾਲ ਹੋਊਗਾ ਘਰੇ, ਉਹ ਤਾਂ ਭਾਲ ਭਾਲ ਕੇ ਕਮਲੀ ਹੋ ਗਈ ਹੋਊ।
ਬੇ ਮੁੰਡਿਆ, ਉਰੇ ਆ।
ਹਾਂ।
ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਢੰਗ ਨਾਲ ਬੋਲਿਆ ਕਰ। ਐ ਮੱਚਿਆ ਮਚਾਇਆ ਕਿਉਂ ਰਹਿਣਾ ਸਾਰਾ ਦਿਨ?
ਢੰਗ ਨਾਲ ਹੀ ਤਾਂ ਬੋਲਿਆ, ਲੈ ਹੋਰ ਢੰਗ ਨਾਲ ਕੀ ਬੋਲਾਂ?
ਮੈਨੂੰ ਐਂ ਦੱਸ ਦੇ ਵੀ ਤੈਨੂੰ ਅਕਲ ਮੌਤ ਹੈ ਨਹੀਂ, ਹੁਣੀ ਉਹਦੇ ਤੇ ਕਿਉਂ ਹੱਥ ਚੱਕਦਾ?
ਹਾਂ।
ਤੈਨੂੰ ਪਤਾ ਇਹੋ ਜਿਹੇ ਬੁਰੇ ਫਸਾਂਗੇ, ਲੈਣੇ ਤੇ ਦੇਣੇ ਪੈ ਜਾਣਗੇ।
ਮਾਂ, ਜਦੋਂ ਮੈਨੂੰ ਤਾਂ ਨਾ ਉਹਦੀ ਸ਼ਕਲ ਦਿਖ ਜੇ, ਉਹਦੀ ਗੁੱਸਾ ਚੜਨ ਲੱਗ ਜਾਂਦਾ, ਮੈਂ ਕੀ ਕਰਾਂ? ਹਾਂ,
ਤੂੰ ਤਾਂ ਵੱਡਾ ਸਲਮਾਨ ਖਾਨ ਹੈ ਵੀ ਉਹਦੀ ਸ਼ਕਲ ਨਹੀਂ ਕਿਸੇ ਕੰਮ ਦੀ ਹੈਗੀ।
ਜਦੋਂ ਬੰਦੇ ਨੂੰ ਕੋਈ ਪਸੰਦ ਨਾ ਹੋਵੇ ਨਾ, ਚਾਹੇ ਕਿੰਨਾ ਮਰਜ਼ੀ ਸੋਹਣਾ ਹੋਵੇ, ਮਨ ਨਹੀਂ ਵਧੀਆ ਲੱਗਦਾ ਹੁੰਦਾ।
ਮੇਰੀ ਗੱਲ ਸੁਣ ਲੈ ਪੁੱਤ, ਹਜੇ ਆਪਣੇ ਹੱਥ ਪੱਲੇ ਕੁਛ ਵੀ ਨਹੀਂ ਆਇਆ, ਕਿਉਂ ਤੂੰ ਪਹਿਲੇ ਕਲੇਸ਼ ਪਾਉਣ ਲੱਗ ਗਿਆ?
ਕੁਛ ਵੀ ਨਹੀਂ। ਮੇਰੀ ਗੱਲ ਸੁਣ ਲੈ ਮਾਂ, ਉਹਦਾ ਤੂੰ ਵੱਡੀਆਂ ਵੱਡੀਆਂ ਫੜਾਂ ਮਾਰਦੀ ਤੀ, ਇਹ ਆਏ ਨੇ, ਇਹ ਆਹ ਦੇਣਗੇ, ਆਹ ਫਲਾਨਾ ਦੇਣਗੇ। ਕੀ ਦਿੱਤਾ ਇਹਨਾਂ ਨੇ ਮਲੰਗਾਂ ਨੇ? ਗੱਡੀ ਦੇ ਪੈਸੇ ਨਹੀਂ ਤੇਥੋਂ ਹਾਲੇ ਤੱਕ ਜੁੜੇ ਹੈਗੇ ਇਹਨਾਂ ਤੋਂ।
ਭਾਲਦਾ ਗੱਡੀਆਂ ਬੇ, ਤੈਨੂੰ ਤਾਂ ਕੋਈ ਮੰਗਿਆ ਪਾਣੀ ਦਾ ਗਲਾਸ ਨਾ ਦੇਵੇ, ਹੁਣ ਇਹਨੂੰ ਦੇ ਦਿਓ ਜੀ ਗੱਡੀ ਦੇ ਪੈਸੇ। ਮੇਰੀ ਗੱਲ ਸੁਣ ਲੈ, ਸਬਰ ਰੱਖ, ਸਾਰਾ ਕੁਝ ਮਿਲ ਜੂ, ਪਰ ਇੰਨਾ ਲਾਲਚ ਨਹੀਂ ਕਰੀਦਾ ਹੁੰਦਾ।
ਹਾਂ, ਹੋਰ ਕਿੰਨਾ ਕੁ ਸਬਰ ਕਰਾਂ ਹੈ? ਉਦੋਂ ਦੇਣਗੇ ਗੱਡੀ ਜਦੋਂ ਬੁੜਾ ਹੋ ਗਿਆ ਮੈਂ।
ਕਿਧਰੇ ਨਹੀਂ ਤੂੰ ਬੁੜਾ ਹੁੰਦਾ।
ਹੂੰ।
ਮੇਰੀ ਗੱਲ ਸੁਣ ਲੈ ਪੁੱਤ, ਉਹਨਾਂ ਨੇ ਪੈਸੇ ਕਿਤੇ ਨਹੀਂ ਲੈ ਕੇ ਜਾਣਾ। ਜੇ ਤੂੰ ਹੁਣੇ ਇੰਨਾ ਲਾਲਚ ਕਰਨ ਲੱਗ ਗਿਆ ਨਾ, ਫਿਰ ਤੈਨੂੰ ਪਤਾ ਫਿਰ ਲਾਲਚ ਦਾ ਫਲ ਮਾੜਾ ਹੀ ਹੁੰਦਾ ਹੈਗਾ।
ਇਹ ਮਾੜਾ ਹੁੰਦਾ ਹੋਵੇ ਮਾਂ, ਮੈਥੋਂ ਨਹੀਂ ਇੰਨਾ ਸਬਰ ਕਰਿਆ ਜਾਂਦਾ, ਠੀਕ ਹੈ ਨਾ?
ਹਾਂ ਹਾਂ
ਆਪਦਾ ਗਲ ਚ ਗੂਠਾ ਦੇ ਇਹਦੇ, ਚਾਹੇ ਕੁਛ ਕਰ, ਮੈਨੂੰ ਨਹੀਂ ਪਤਾ ਹੈਗਾ, ਆਪਦਾ ਛੇਤੀ ਤੋਂ ਛੇਤੀ ਹੱਲ ਕਰ।
ਹਾਂ, ਦੇ ਗੱਲ ਚ ਗੁੱਠਾ, ਕਮਾ ਲਾ, ਕਮਾਈ ਕਰਕੇ ਲਿਆ ਗੱਡੀਆਂ, ਤੈਨੂੰ ਫੇਰ ਪਤਾ ਲੱਗੂ ਵੀ ਗੱਡੀਆਂ ਕਿਵੇਂ ਆਉਂਦੀਆਂ ਹੁੰਦੀਆਂ।
ਇਹ ਕਮਾਲਾਂ ਦਾ ਮਾਂ, ਮੇਰੇ ਹਿਸਾਬ ਨਾਲ ਵਿਆਹ ਕਰਦੀ ਤਾਂ ਕਮਾ ਵੀ ਲੈਂਦਾ।
ਹਾਂ,
ਹੁਣ ਤਾਂ ਮੈਂ ਭੋਰਾ ਨਹੀਂ ਕਮਾਉਂਦਾ ਹੈਗਾ। ਤੈਂ ਕਿਹਾ ਸੀ ਵੀ ਸਾਰਾ ਕੁਝ ਬੈਠੇ ਬਿਠਾਏ ਨੂੰ ਮਿਲੂ, ਹੁਣ ਮੈਨੂੰ ਬੈਠੇ ਬਿਠਾਏ ਨੂੰ ਹੀ ਚਾਹੀਦਾ।
ਉਹ ਤਾਂ ਤੂੰ ਪਹਿਲਾਂ ਮਾਹਾਂ ਦੀ ਮੈਂ ਕਹਿਣੀ ਡੀਸੀ ਲੱਗਿਆ ਹੋਇਆ ਸੀਗਾ ਵੀ ਤੇਰੇ ਚਾਰ ਨੌਕਰ ਅੱਗੇ ਪਿੱਛੇ ਘੁੰਮਦੇ ਸੀਗੇ।
ਨਾ ਘੁੰਮਦੇ ਹੁਣ, ਹੁਣ ਤਾਂ ਤੈਂ ਆਪਦੇ ਸਿਰ ਮੜਿਆ, ਠੀਕ ਹੈ ਨਾ? ਠੂਆ ਹੁਣ ਆਪਦੇ ਸਿਰ ਹੀ ਆਹੋ ਕਰ ਉਹਨੂੰ।
ਕੋਈ ਨਹੀਂ ਕੋਈ ਨਹੀਂ, ਤੈਨੂੰ ਮੈਂ ਹੀ ਲੈ ਕੇ ਦੇਊਂ ਗੱਡੀਆਂ।
ਹਾਂ ਹਾਂ, ਮੈਥੋਂ ਨਹੀਂ ਕੰਮ ਕੁੰਮ ਲੱਗਿਆ ਜਾਂਦਾ, ਨਾ ਮੈਂ ਕੰਮ ਕਰਾਂ।
ਚੁੱਪ ਕਰਕੇ ਨਾ ਜੇ ਕੰਮ ਲੱਗ ਜਾ। ਹਾਂ,
ਮੈਂ ਤੈਨੂੰ ਦੱਸਤੀ ਗੱਲ, ਆਪਦਾ ਉਹਨੂੰ ਕਹਿ ਦੇ।
ਤੈਨੂੰ ਗੱਲ ਫਿਰ ਮੈਂ ਵੀ ਦੱਸਤੀ, ਖਬਰਦਾਰ ਹੋ ਜੀ ਜੇ ਇਦੋਂ ਬਾਅਦ ਕੁੜੀ ਨੂੰ ਹੱਥ ਵੀ ਲਾਇਆ ਤਾਂ।
ਕੋਈ ਨਹੀਂ, ਕੁੜੀ ਨੂੰ ਮੈਂ ਐਂ ਲਾਉਂਗਾ, ਠੀਕ ਹੈ ਨਾ?
ਹਾਂ ਹਾਂ, ਲਾਊ ਹੱਥ ਇਹ ਨਾਲੇ ਕੁਛ ਹੋਰ।
ਹਾਂ, ਕਮਾਲ ਹੋ ਰਹੀ ਹੈ।
ਹਾਂ, ਉਦੋਂ ਪਤਾ ਲੱਗੂ ਜਦੋਂ ਅਗਲੀ ਨੇ ਥਾਣੇ ਫੜਾ ਕੇ ਤੇਰੇ ਚੰਗੇ ਰੈਪਟੇ ਲਵਾਏ। ਬੇਅਕਲ ਕਿਸੇ ਥਾਂ ਦਾ।
ਸੱਚੀ ਕਹਿੰਦੀ ਸੀ ਧੀਏ ਤੂੰ ਵੀ ਮਾਂ ਤੂੰ ਮੇਰੇ ਬਿਨਾਂ ਕੱਲੀ ਰਹਿ ਜਾਏਗੀ, ਕੱਲੀ ਹੋ ਰਹਿ ਗਈ ਅੱਜ। ਕੀ ਕਰਦੀ, ਪਿਆਰ ਤਾਂ ਤੈਨੂੰ ਬਥੇਰਾ ਕਰਦੀ ਸੀ ਮੈਂ। ਮੈਂ ਜ਼ਮਾਨੇ ਅੱਗੇ ਝੁਕ ਗਈ, ਹਾਲਾਤਾਂ ਅੱਗੇ ਮਜਬੂਰ ਹੋ ਗਈ। ਮੇਰਾ ਕਿਹੜਾ ਜੀਅ ਨਹੀਂ ਕਰਦਾ ਸੀ ਵੀ ਮੈਂ ਤੈਨੂੰ ਪੜ੍ਹਾਉਂਦੀ ਲਿਖਾਉਂਦੀ। ਮੇਰਾ ਵੀ ਜੀਅ ਕਰਦਾ ਸੀ ਮੇਰੀ ਧੀ ਵੀ ਆਪਦੇ ਪੈਰਾਂ 'ਤੇ ਖੜੀ ਹੋਵੇ, ਪਰ ਹਾਲਾਤ ਹੀ ਇੱਦਾਂ ਦੇ ਹੋ ਗਏ ਜਿਹੜਾ ਤੈਨੂੰ ਵਿਆਹ ਕੇ ਤੋਰਨਾ ਪਿਆ। ਪਰ ਸੱਚ ਕਿਹਾ ਸਿਆਣਿਆਂ ਨੇ, ਧੀਆਂ ਨੂੰ ਤਾਂ ਰਾਜੇ ਰਾਮਾਂ ਨੇ ਵੀ ਨਹੀਂ ਰੱਖਿਆ, ਦੂਰ ਨਹੀਂ ਹੁੰਦਾ ਆਪਦੇ ਘਰੇ। ਚੱਲ ਮੈਂ ਤਾਂ ਹੁਣ ਆਹੀ ਕਹਿੰਦੀ ਹਾਂ ਵੀ ਹੇ ਸੱਚੇ ਪਾਤਸ਼ਾਹ, ਮੇਰੀ ਧੀ ਆਪਦੇ ਘਰੇ ਸੌਖੀ ਬਸੇ। ਮੈਂ ਤਾਂ ਕੱਟ ਲੂੰਗੀ ਟਾਈਮ, ਕਦੇ ਤਾਂ ਮਹੀਨੇ ਦੋ ਮਹੀਨੇ ਬਾਅਦ ਗੇੜਾ ਮਾਰੇ ਹੀ ਕਰੂ ਮੇਰੇ ਕੋਲ। ਵਾਹਿਗੁਰੂ।
ਮੰਮੀ, ਏ ਮੰਮੀ, ਏ ਮੇਰੀ ਗੁਗਲੋ ਮੁਗਲੋ।
ਟਿਕ ਜਾ ਸਿੰਮੂ, ਕਿਉਂ ਐਵੇਂ ਚੌੜ ਕਰੀ ਜਾਂਦੀ ਆ?
ਕੀ ਹੈ ਉਈ ਮੰਮੀ?
ਪਤਾ ਨਹੀਂ ਕਿੱਦੇ ਮੇਰੇ ਮਗਰੋਂ ਲਹੇਂਗੀ ਤੂੰ।
ਹੋਰ ਕੋਈ ਗੱਲ ਨਹੀਂ, ਤੈਨੂੰ ਮਗਰੋਂ ਲਹੇਂਗੀ। ਕੋਈ ਨਾ, ਜਿੱਦੇ ਮੈਂ ਵਾਗੀ ਨਾ, ਤੂੰ ਮੈਨੂੰ ਯਾਦ ਕਰ ਕਰਕੇ ਰੋਇਆ ਕਰੇਂਗੀ। ਹੂੰ।
ਤੈਨੂੰ ਜਮਾ ਨਹੀਂ ਯਾਦ ਕਰਦੀ।
ਹਾਂ,
ਜਿੱਦੇ ਤੂੰ ਬਾਗੀ ਨਾ, ਮੈਂ ਤਾਂ ਖੁਸ਼ੀ ਖੁਸ਼ੀ ਕੰਮ ਨਿਮੇੜ ਕੇ ਮੌਜਾਂ ਨਾਲ ਪੈ ਜਾ ਕਰੂੰ।
ਕੋਈ ਨਾ, ਤੈਨੂੰ ਉਹਦੀ ਪੁੱਛੂ ਮੈਂ।
ਜਿੱਦੇ ਤੂੰ ਬਾਗੀ ਨਾ, ਸਹੁੰ ਲੱਗੇ ਸਿੰਮੂ, ਮੈਂ ਤਾਂ ਨਾ ਲੱਡੂ ਵੰਡੂੰਗੀ,
ਕੋਈ ਨਾ, ਤੈਨੂੰ ਉਦੋਂ ਹੀ ਪੁੱਛੂ, ਉਦੋਂ ਪੱਕਾ ਰੋਏਂਗੀ ਨਾਲੇ ਤੂੰ ਦੇਖ ਲਈ। ਇਹ ਗੱਲ ਯਾਦ ਰੱਖੀ ਮੇਰੀ।
ਰੋਊਂਗੀ ਮੈਂ ਚੰਦਰੀ ਸਿੰਡਲ ਜੀ ਐ, ਰੋਊਂਗੀ ਹੈ ਮੈਂ, ਜਮਾ ਨਹੀਂ ਰੋਂਦੀ, ਤੂੰ ਦੇਖ
ਹਾਂ ਹਾਂ, ਕੋਈ ਨਾ, ਪੱਕਾ ਰੋਏਂਗੀ ਯਾਰ।
ਇੱਕ ਵਾਰੀ ਵੀ ਯਾਦ ਨਹੀਂ ਕਰਦੀ।
ਮੇਰੀ ਗੱਲ ਸੁਣ, ਰੋਟੀ ਖਾ ਲਈ ਤੂੰ?
ਮੈਂ ਲਿਆਉ।
ਹੈਂ ਜੀ, ਤੁਸੀਂ ਗੱਲਾਂ ਕਰਨ ਲੱਗ ਰਹੇ ਸੀ ਉਹਦੇ ਨਾਲ, ਕੁਛ ਦੱਸਿਆ ਉਹਨੇ ਕੌਣ ਹੈ, ਕਿੱਥੋਂ ਆਇਆ ਉਹ?
ਹਾਂ, ਦੱਸਿਆ ਹੋਈ ਗੱਲ, ਕਹਿੰਦਾ ਉਹ ਲਹਿਰੇ ਗਾਗੇ ਤੋਂ ਆਇਆ।
ਅੱਛਾ ਜੀ, ਲਹਿਰੇ ਗਾਗੇ ਤੋਂ, ਫਿਰ ਤਾਂ ਆਪਣੇ ਨੇੜੇ ਦਾ ਹੀ ਹੈ।
ਹੋਰ ਇੱਥੋਂ ਨੇੜੇ ਦਾ ਹੀ ਹੈ ਆਪਣੇ ਦਾ। ਮੈਨੂੰ ਤਾਂ ਇਹ ਫਿਕਰ ਪਿਆ ਸੀ ਵੀ ਪਤਾ ਨਹੀਂ ਕਿੱਥੋਂ ਦਾ, ਕੌਣ ਹੈ, ਚੱਲ ਨੇੜੇ ਦਾ ਹੀ ਨਿਕਲਿਆ ਆਪਣੇ।
ਅੱਛਾ ਜੀ, ਫਿਰ ਉਹਨੇ ਦੱਸਿਆ ਵੀ ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂ, ਦੱਸਿਆ, ਟੈਨਸ਼ਨ ਲੈ ਰੱਖੀ ਉਹਨੇ, ਉਹਦੇ ਘਰ ਵਾਲੀ ਇਕੱਲੀ ਹੋਈ ਆ ਪਰਿਵਾਰ 'ਚ।
ਅੱਛਾ।
ਹਾਂ, ਜਾਣ ਨੂੰ ਕਹਿੰਦਾ ਸੀਗਾ, ਪਰ ਮੈਂ ਕਿਹਾ ਐ ਨਹੀਂ ਤੈਨੂੰ ਜਾਣ ਦਿੰਦੇ, ਮੈਂ ਤੇਰੇ ਨਾਲ ਚੱਲੂੰਗਾ ਤੈਨੂੰ।
ਨਾ ਹਾਂਜੀ, ਸਹੀ ਕੀਤਾ ਤੁਸੀਂ ਨੇ। ਪਤਾ ਕੀ ਐ, ਐਵੇਂ ਆਪਾਂ ਇਸ ਸਿਚੁਏਸ਼ਨ ਦੇ ਵਿੱਚ ਉਹਨੂੰ ਇਕੱਲੇ ਨੂੰ ਭੇਜ ਨਹੀਂ ਸਕਦੇ।
ਹਾਂ, ਸੱਟਾਂ ਲੱਗੀਆਂ ਹੋਈਆਂ ਨੇ, ਇੰਨੇ ਦਿਨ ਤੋਂ ਹੋਸ਼ ਆਇਆ ਉਹਨੂੰ।
ਉਹੀ ਤਾਂ ਗੱਲ ਹੈ ਨਾ ਜੀ, ਕੀਤੀ ਕਰਾਈ ਖੂਹ 'ਚ ਪੈ ਜਾਊਗੀ।
ਹਾਂ ਅਤੇ ਹੋਰ ਮੈਂ ਕਿਹਾ ਮੈਂ ਤੇਰੇ ਨਾਲ ਚੱਲੂੰਗਾ, ਤੈਨੂੰ ਘਰ ਤੱਕ ਛੱਡ ਕੇ ਆਊਂਗਾ।
ਵਧੀਆ ਕੀਤਾ ਤੁਸੀਂ। ਪਹਿਲੀ ਗੱਲ ਤਾਂ ਤੁਸੀਂ ਉਹਨੂੰ ਇਹ ਕਹੋ ਵੀ ਦੋ ਚਾਰ ਦਿਨ ਇੱਥੇ ਰਹਿ।
ਮੈਂ ਤਾਂ ਬਹੁਤ ਵਾਰ ਕਿਹਾ ਉਹਨੂੰ ਰੁਕ ਜਾ, ਪਰ ਰੁਕਦਾ ਤਾਂ ਨਹੀਂ ਉਹ।
ਚਲੋ ਕੋਈ ਗੱਲ ਨਹੀਂ ਜੀ, ਨਹੀਂ ਰੁਕਦਾ ਤਾਂ ਤੁਸੀਂ ਐਵੇਂ ਕਰੋ, ਤੁਸੀਂ ਆਪ ਜਾ ਕੇ ਛੱਡ ਕੇ ਆਓ। ਉਹਦੇ ਵੀ ਘਰ ਦੇ ਫਿਕਰ ਕਰਦੇ ਹੋਣੇ ਆ, ਪਤਾ ਨਹੀਂ ਵਿਚਾਰੀ ਨੇ ਕਿੱਥੇ ਕਿੱਥੇ ਭਾਲਦੀ ਫਿਰਦੀ ਹੋਣੀ ਉਹਦੀ ਘਰ ਦੀ।
ਹਾਂ, ਬਿਲਕੁਲ, ਚ- ਮੈਂ ਜਾਊਂਗਾ, ਮੈਂ ਆਪ ਹੀ ਛੱਡ ਕੇ ਆਊਂਗਾ।
ਹਾਂਜੀ, ਤੁਸੀਂ ਆਪ ਜਾ ਕੇ ਧਿਆਨ ਦੇ ਨਾਲ ਛੱਡ ਕੇ ਆਓ ਵਿਚਾਰੇ ਨੂੰ।
ਹਾਂ, ਠੀਕ ਹੈ।
ਲੈ ਵਿਚੋਲੇ ਨੂੰ ਲਾਵਾਂ ਫੋਨ, ਕਰਾਂ ਗੱਲ। ਉਦੋਂ ਤਾਂ ਏਡੀਆਂ ਏਡੀਆਂ ਫੜਾਂ ਮਾਰਦਾ ਸੀਗਾ ਵੀ ਦੱਸ ਜੇ ਵੱਡੇ ਦੇ ਆ, ਮਾੜਾ ਮੋਟਾ ਤਾਂ ਅਗਲਾ ਕੋਈ ਨੱਕ ਮੁਸਕ ਲਾਉਂਦਾ ਹੈ। ਇਹ ਕਿਹੜਾ ਛੇਤੀ ਫੋਨ ਚੱਕ ਲੂ।
ਹੈਲੋ,
ਹਾਂ, ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਅੱਜ ਕਿਵੇਂ ਯਾਦ ਕੀਤਾ ਮੈਨੂੰ?
ਅਹ ਫੋਨ ਤਾਂ ਬਾਈ ਮੈਂ ਐ ਲਾਇਆ ਸੀਗਾ, ਅਹ ਮੈਂ ਕਿਹਾ ਵੀ ਦੇਖ ਉਦੋਂ ਤਾਂ ਤੂੰ ਏਡੀਆਂ ਏਡੀਆਂ ਫੜਾਂ ਮਾਰਦਾ ਸੀਗਾ ਵੀ ਇੰਨੀ ਉਹਨਾਂ ਕੋਲੇ ਜ਼ਮੀਨ ਐ, ਵਧੀਆ ਵਿਆਹ ਕਰਨਗੇ, ਐਂ ਕਰਨਗੇ, ਬਾਹ ਕਰਨਗੇ।
ਹਾਂਜੀ,
ਬਈ ਉਹਨਾਂ ਨੇ ਤਾਂ ਕੋਈ ਵੀ ਲੱਲਰ ਨਹੀਂ ਲਾਇਆ। ਲੈ ਦੱਸ, ਵਿਆਹ 'ਚ ਘੱਟੋ ਘੱਟ ਗੱਡੀ ਤਾਂ ਅਗਲੇ ਨੇ ਦੇਣੀ ਬਣਦੀ ਸੀ ਨਾ ਮੇਰੇ ਪੁੱਤ ਨੂੰ।
ਦੇਖੋ ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ, ਜ਼ਮੀਨ ਤਾਂ ਦੇਖੋ ਉਹਨਾਂ ਕੋਲ ਹੈਗੀ ਹੈ, ਤੇ ਆਹ ਜਿਹੜੀ ਗੱਡੀ ਦੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਤੁਸੀਂ ਮੇਰੇ ਕੋਲ ਕੋਈ ਗੱਲ ਹੀ ਨਹੀਂ ਕਰੀ। ਗੱਡੀ ਦੀ ਆਪਣੀ ਕੋਈ ਗੱਲ ਨਹੀਂ ਹੋਈ।
ਮੇਰੀ ਗੱਲ ਸੁਣ, ਮੈਂ ਮੰਨਦੀ ਆ ਬਈ ਵੀ ਗੱਡੀ ਦੀ ਕੋਈ ਗੱਲ ਨਹੀਂ ਹੋਈ। ਚੱਲ ਹੁਣ ਗ- ਹਰੇਕ ਚੀਜ਼ ਐ ਮੰਗ ਕੇ ਵੀ ਨਹੀਂ ਲਈ ਜਾਂਦੀ ਹੁੰਦੀ, ਅਗਲੇ ਨੂੰ ਐਂ ਤਾਂ ਪਤਾ ਹੀ ਹੁੰਦਾ ਹੈ ਵੀ ਜਿਹੋ ਜਿਹਾ ਅੱਗੇ ਘਰ ਬਾਰ ਆਇਆ ਸੀ ਉਹੋ ਜਿਹਾ ਤਾਂ ਨੱਕ ਮੁਸਕ ਲਾਈਏ, ਉਹਨਾਂ ਦਾ ਹੱਕ ਨਹੀਂ ਸੀ ਬਣਦਾ ਗੱਡੀ ਦੇਣ ਦਾ।
ਉਹ ਭੈਣ ਜੀ ਮੇਰੀ ਗੱਲ ਸੁਣੋ, ਬਰਾਤ ਦੀ ਉਹਨਾਂ ਨੇ ਕਿੰਨੀ ਸੇਵਾ ਕਰੀ ਹੈ, ਆਪੇ ਤੋਂ ਬਾਹਰ ਹੋ ਕੇ ਉਹਨਾਂ ਨੇ ਬਰਾਤ ਦੀ ਸੇਵਾ ਕਰੀ ਹੈ, ਤੇ ਫਿਰ ਇਹ ਗੱਡੀਆਂ ਗੁੱਡੀਆਂ ਵਾਲੀ ਗੱਲ ਕੀ?
ਬਾਈ ਹੁਣ ਬਰਾਤ ਦੀ ਸੇਵਾ ਤਾਂ ਅੱਜ ਕੱਲ ਹਰੇਕ ਹੀ ਕਰਦਾ ਹੈਗਾ। ਜੇ ਹੁਣ ਬਰਾਤ ਦੀ ਸੇਵਾ ਵੀ ਨਾ ਕਰਦੇ ਫਿਰ ਤਾਂ ਅਸੀਂ ਚੁੰਨੀ ਚੜਾ ਕੇ ਲੈ ਆਉਂਦੇ, ਫਿਰ ਤਾਂ ਵਿਆਹ ਕਰਨ ਦੀ ਲੋੜ ਹੀ ਨਹੀਂ ਸੀ।
ਉਹ ਦੇਖੋ ਮੇਰੀ ਨਾ ਜਿੰਨੀ ਤੁਹਾਡੇ ਨਾਲ ਗੱਲ ਹੋਈ ਹੈ, ਦੋਨੇ ਤਰ੍ਹਾਂ ਨਾਲ ਮੈਂ ਗੱਲ ਕਰਕੇ ਫੇਰ ਹੀ ਗੱਲ ਚਲਾਈ ਸੀ। ਜੇ ਤਾਂ ਉਨੀ ਗੱਲ ਪੂਰੀ ਨਹੀਂ ਹੋਈ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ, ਤੇ ਜਿਹੜੀ ਆ ਗੱਡੀ ਵਾਲੀ ਇਹ ਤਾਂ ਗੱਲ ਜਾਂ ਤਾਂ ਤੁਸੀਂ ਮੈਨੂੰ ਪਹਿਲਾਂ ਕਹਿਣਾ ਸੀ, ਮੈਂ ਅਗਲੇ ਨੂੰ ਡਿਮਾਂਡ ਰੱਖਦਾ ਵੀ ਹਾਂ ਭਾਈ ਉਹ ਤਾਂ ਗੱਡੀ ਲੈਣਗੇ।
ਬਈ ਚੱਲ ਬਾਹਲੀਆਂ ਗੱਲਾਂ 'ਚ ਤਾਂ ਦੇਖ ਫਾਇਦਾ ਨਹੀਂ ਹੈਗਾ, ਤੂੰ ਮੈਨੂੰ ਸਪਸ਼ਟ ਗੱਲ ਦੱਸ ਵੀ ਉਹ ਸਾਨੂੰ ਹੁਣ ਗੱਡੀ ਦੇ ਪੈਸੇ ਦੇਣਗੇ ਕਿ ਨਹੀਂ?
ਦੇਖੋ ਇਹ ਨਹੀਂ ਮੈਂ ਉਹਨਾਂ ਨੂੰ ਕਹਿ ਸਕਦਾ, ਕਿਉਂਕਿ ਮੈਂ ਅਗਲੇ ਨੂੰ ਕਿਵੇਂ ਦਾਬ ਪਾ ਕੇ ਕਹਿ ਦੂੰ, ਜਦੋਂ ਮੈਂ ਪਹਿਲਾਂ ਸ਼ੁਰੂ 'ਚ ਜਦੋਂ ਰਿਸ਼ਤਾ ਕਰਾਇਆ ਮੈਂ ਗੱਲ ਹੀ ਨਹੀਂ ਕਰੀ।
ਲੈ
ਤੇ ਹਾਂ
ਅਕੇ ਮੈਂ ਗੱਲ ਕਹਿ ਨਹੀਂ ਸਕਦਾ। ਮੇਰੀ ਗੱਲ ਸੁਣ ਬਾਈ, ਹੋਰ ਵਿਚੋਲੇ ਦਾ ਕੰਮ ਕੀ ਹੁੰਦਾ ਹੈ? ਇੰਨੀ ਗੱਲ ਤਾਂ ਤੂੰ ਕਰ ਹੀ ਸਕਦਾ ਹੈਗਾ, ਤੈਨੂੰ ਕਿਹੜਾ ਅਗਲਾ ਫਾਹਾ ਲਾਉਣ ਲੱਗਿਆ?
ਮੈਨੂੰ ਫਾਹਾ ਨਹੀਂ ਲਾਉਣ ਲੱਗਿਆ, ਪਰ ਮੈਂ ਇਹ ਗੱਲ ਕਹਿ ਨਹੀਂ ਨਾ ਸਕਦਾ। ਤੇ ਰਹੀ ਗੱਲ ਜਿਹੜੀ ਆਪਣੀ ਜ਼ਮੀਨ ਦੀ ਗੱਲ ਹੋਈ ਸੀ ਵੀ ਜ਼ਮੀਨ, ਉਹ ਵੀ ਮੈਂ ਤੁਹਾਨੂੰ ਦੱਸਦਾ, ਉਹ ਤੁਹਾਨੂੰ ਸਬਰ ਰੱਖਣਾ ਪਊ, ਜ਼ਮੀਨ ਤੁਹਾਨੂੰ ਜ਼ਰੂਰ ਮਿਲ ਜੂਗੀ।
ਉਹ ਮਿਲ ਜੂ ਜ਼ਮੀਨ, ਜਿਹੇ ਜਿਹੇ ਵਿਆਹ ਤੇ ਰੰਗ ਲਾਤੇ, ਉਹ ਜਿਹਾ ਪਤਾ ਨਹੀਂ ਜ਼ਮੀਨ ਵੇਲੇ ਹਲੇ ਕੀ ਕੁਛ ਕਰਨਗੇ।
ਚਲੋ ਮੈਂ ਨਾ ਤੁਹਾਨੂੰ ਐ ਕਹਿਣਾ, ਤੁਸੀਂ ਹਜੇ ਤੱਤਾ ਨਾ ਲੱਗੋ, ਹੌਲੀ ਹੌਲੀ ਸਾਰਾ ਹੀ ਤੁਹਾਡਾ ਬਣ ਜੂਗਾ।
ਆਹ ਬਣ ਜੂਗਾ, ਚੱਲ ਚੰਗਾ ਬਾਈ।
ਓਕੇ ਜੀ, ਓਕੇ।
ਨਾ ਦੇਖ ਲੈ, ਕਿ ਮੈਂ ਤਾਂ ਜੀ ਉਹਨਾਂ ਨਾਲ ਗੱਡੀ ਦੀ ਗੱਲ ਕਰ ਨਹੀਂ ਸਕਦਾ, ਹੋਰ ਸੱਤਾਂ ਚੁੱਲ੍ਹਿਆਂ ਦੀ ਸਵਾਹ ਕਰੇਗਾ ਤੂੰ। ਦੱਸ, ਉਹ ਤਾਂ ਐਂ ਭੈਣ ਜੀ ਉਹਨਾਂ ਦੇ ਇੰਨੀ ਜ਼ਮੀਨ ਹੈ ਫਲਾਨਾ ਤੇ ਕभी ਦਾ, ਜੇ ਇੰਨੀ ਜ਼ਮੀਨ ਹੁੰਦੀ ਫਿਰ ਦੱਸ ਵਿਆਹ ਤਾਂ ਚੱਜ ਦਾ ਕਰਦੇ, ਗੱਡੀ ਤਾਂ ਅੱਜ ਕੱਲ੍ਹ ਮਾੜੇ ਤੋਂ ਮਾੜਾ ਵੀ ਦੇਈ ਜਾਂਦਾ ਹੈਗਾ। ਜੈ ਵੱਡਾ ਇਹੀ ਨਹੀਂ ਕਿਸੇ ਕੰਮ ਦਾ ਹੈਗਾ, ਨਹੀਂ ਵਿਚੋਲੇ ਤਾਂ ਸੌ ਪੰਨ ਕਰਾ ਦਿੰਦੇ ਨੇ, ਸਾਫ ਹੀ ਮੁੱਕਰ ਗਿਆ। ਉਹ ਕਿ ਮੈਂ ਨਹੀਂ ਇਹ ਗੱਲ ਕਹਿ ਸਕਦਾ।